ਹਲਕਾ ਖਡੂਰ ਸਾਹਿਬ ਦੇ ਦਿਨ ਆਉਂਦੇ ਪਿੰਡ ਤੁੜ ਦੀ ਪੰਚਾਇਤ ਨੇ ਨਸ਼ਾ ਬੰਦ ਕਰਨ ਨੂੰ ਲੈ ਕੇ ਮਤਾ ਪਾ ਕੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਮੰਗ ਪੱਤਰ ਦੇਣ ਦੇ ਲਈ ਦਫ਼ਤਰ ਪਹੁੰਚੇ ਪਰ ਐਮਐਲਏ ਦਫ਼ਤਰ ਦੇ ਵਿੱਚ ਨਾ ਹੋਣ ਕਰਕੇ ਉਹਨਾਂ ਵੱਲੋਂ ਦਫ਼ਤਰ ਦੇ ਗੀਟ ਅੱਗੇ ਹੀ ਮੰਗ ਪੱਤਰ ਸ਼ਿਫਟਾਇਆ ਗਿਆ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਆ ਪਿੰਡ ਤੁੜ ਦੇ ਸਾਬਕਾ ਸਰਪੰਚ ਸੁਲੱਖਣ ਸਿੰਘ ਤੁੜ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਸਾਡੀ ਪਿੰਡ ਤੇ ਹੋਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਾਰੇ ਨਸ਼ਿਆਂ ਦਾ ਕਾਰੋਬਾਰ ਸ਼ਰਿਆਮ ਚਲਾ ਰਹੇ ਨੇ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਜਿਸ ਕਰਕੇ ਹਰ ਰੋਜ਼ ਮਾਵਾ ਦੇ ਪੁੱਤ ਨਸ਼ਿਆਂ ਦੇ ਭੇਟ ਚੜ ਰਹੇ ਨੇ ਅਸ ਨੂੰ ਲੈ ਕੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਸੁਣ ਲੈਂਦੇ ਹਾਂ ਸਾਹਿਬ ਹੈ ਆ ਜੋ ਲੱਗਾ ਰਿਹਾ ਜੁਏ ਪਿੰਡ ਕੋਟ ਦੀ ਯਾਨ ਬਚਾਇਆ ਸਾਰਾ ਸੂਚਨਾ ਲੱਗ ਰਿਹਾ ਨਹੀਂ ਕਰਕੇ ਪਤਾ ਪਾਇਆ ਪਏ ਪਿਛਲੇ ਪਾਸੇ ਆ ਸੈਨ ਆ ਤੇ ਅਸੀਂ ਹਰ ਲਾਲ ਪ੍ਰਸਾਦ ਸਾਡੇ ਜੁਗਰ MLA ਜਿੰਦੇ ਸਿੰਘ ਜੀ ਉਹਨਾਂ ਦੇ ਗੈਰਹੀ ਮੁੱਚਿਆ ਕੋਈ ਸ਼ਰਬੀ ਕਲੀਕ ਦਾ ਹਿੰਮਤ ਹੋ ਰਿਹਾ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਆ ਛਰਿਆਂ ਵਿੱਚ ਰਿਆ ਉਹਦੀ ਸਰ ਜਿਹੜੀ ਗੋਮਨੀ ਸੀ ਸੁੱਕੀ ਪਈ ਆ ਕੋਈ ਵੀ ਜਿਹੜਾ ਨਸ਼ਾ ਵੇਚਣ ਵਾਲਾ ਕੋਈ ਉਹਨਾਂ ਦੇ ਕਾਰਵਾਈ ਨਹੀਂ ਕੀਤੀ ਜਾ ਰਹੀ ਹੁਣ ਕਾਫੀ ਸਮਾਂ ਹੋ ਗਿਆ ਅਸੀਂ ਅੰਮ੍ਰਿਤਸਰੋਂ ਵੀ ਕਰ ਰਹੇ ਹਾਂ ਤੇ ਨਹੀਂ ਸਰੋ ਮਿਲੇ 26 ਤਰੀਕ ਦਾ ਜੀ ਸੋਚ ਰਹੇ ਹਾਂ ਕਿ ਇਹ ਜਿਹੜਾ ਐਂਸਲ ਸਾਨੂੰ ਨਾਮ ਪੱਤਰ ਦੇਗੇ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਉਹਨਾਂ ਤੇ ਕਾਰਵਾਈ ਕਰਾਈ ਜਾਵੇ ਪਰ ਜਦ ਤੱਕ ਕੋਈ ਵੀ ਕਰ ਰਹੀ ਨਹੀਂ ਇਸ ਕਰਕੇ ਸਾਰੀ ਆਪ ਵਿਚਾਰ ਜਿਹੜੀ ਆ ਕੋਈ ਨਹੀਂ ਪਤਾਲ ਵਿੱਚ ਪਾਉਣ ਵਾਸਤੇ ਕਿੰਨੇ ਵਸਤੇ ਆ ਇਹ ਕੰਧ ਦੇ ਨਾਲ ਜਿਹੜਾ ਆਪ ਹਨ ਥੋੜਾ ਚੱਲੇ ਆ ਤੇ ਅਸੀਂ ਆਸ ਕਰਦੇ ਆ ਕਿ ਸਾਡੇ ਐਮਐਨਐ ਸਾਹਿਬ ਜਿਹੜੇ ਆ ਦੁਸ਼ੀਆਂ ਕਿਹੜੇ ਨਸ਼ਾ ਵੇਚਣ ਵਾਲੇ ਆ ਇਹ ਇੱਕ ਦਿਨ ਆ ਨਹੀਂ ਦਿੰਦੇ ਜਿਹੜਾ ਵੀ ਨਸ਼ਾ ਵੇਚਣ ਵਾਲਾ ਸਾਰੇ ਇਲਾਕੇ ਦੇ ਵਿੱਚ ਅੱਜ ਪਿੰਡ ਦੇ ਵਿੱਚ ਸਤਾਖਾਂ ਪਿੰਡਾਂ ਨੂੰ ਸਪਲਾਈ ਹੋ ਰਹੀ ਆ ਹੋਰ ਵੀ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਨਸ਼ਾ ਵੇਚਦਾ ਦਿਖਦਾ ਤਹੀਂ ਹਰ ਨਾ ਨ ਦੇ ਸਾਹਮਣੂ ਪੀਲ ਕਰਨ ਵਾਸਤੇ ਆਏ ਆ ਕਿ ਨਸ਼ਾ ਬੰਦ ਕਰਕੇ ਨੌਜਵਾਨਾਂ ਦੇ ਰਿਕਾਰ ਦਾ ਪ੍ਰਬੰਧ ਕਰਕੇ ਜੋ ਸਰਕਾਰ ਨੇ ਮੋਟਾ ਦਾਅਵਾ ਸੁਨੇਹਾ ਵੀ ਕੀਤਾ ਕੀਤਾ ਜਾਂਦਾ ਅਸੀਂ ਆਸ ਕਰਾਂਗੇ ਕਿ ਸ਼ਹਿਰੀ ਜਨੋਂ ਆਪੋ ਸਰਕਾਰ ਦੇ ਤਾਲੇ ਧੰਨਵਾਦ ਜਲਾਇ ਫਿਰ ਲਾਗ ਦਵਾਈ ਗ੍ਰੀਤੀ ਦਾ ਫਰਸਾ ਲੈ ਮੱਦੇ ਅੱਜ ਇਹ ਸਪਾਰ ਮਜਿਸਟਰ ਸਕੱਲਾ ਤੋਂ ਬਰੇ ਕਰਕੇ ਆਏ ਟੂ ਲੀਡ ਹੋ ਗਿਆ ਸ਼ਰਤੀ ਮਹੱਤਵਪੂਰਨ ਜਿਹੜਾ ਗੱਲ ਵਿੱਚ ਬਤਾ ਦਿੱਤਾ ਖਿਆਲ ਕੇ ਪਾਦਣਗੇ ਸਾਡੇ ਸ਼ੁੱਲ ਲੱਗਦੇ ਵਿੱਚ ਨਸ਼ਾ ਬਹੁਤ ਜਿਆਦਾ ਵੇਚਿਆ ਤੇ ਦਾ ਵਈ ਕਰਦੇ ਕਹੀਏ ਜਿਹੜਾ ਇਲਾਕੇ ਦੇ ਵਿੱਚ ਨਸ਼ਾ ਕੋ ਵੇਚਦਾ ਉਹਨਾਂ ਨੂੰ ਅੰਦ ਕਰਨਾ ਚਾਹੀਦਾ ਹੈ ਤਾਂ ਕਿ ਆਪਣੀ ਨੌਜਵਾਨ ਪੀੜੀ ਬਚ ਸਕੇ ਉਹਨਾਂ ਦੇ ਵਿਚਾਰ ਬਾਰੇ ਸੁਝਿਆ ਜਾਵੇ ਕਿ ਬੱਚਿਆਂ ਨੂੰ ਲੜਿਆ ਤੇ ਲਾਜ ਦੇ ਸ਼ਹਿਰ ਤੋਂ ਆਪਣੇ ਪੰਜਾਬ ਵਿੱਚ ਆ ਜਾਵੇ ਕਿਹਾ ਦੀ ਬੀ ਸਵਾਲਦਾ